ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Rajwinder Vlog ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਤੇ ਟਾਈਮ ਹੋ ਗਿਆ ਜੀ 10:30 ਦਾ। ਮੈਂ ਬਾਜ਼ਾਰ ਜਾਣਾ, ਝੋਲਾ ਆਪਾਂ ਨੇ ਭਰ ਲਿਆ ਪੂਰਾ ਫੁੱਲ। ਅੱਜ ਸਾਰਿਆਂ ਦੇ ਦੁਪੱਟੇ ਡਾਈ ਕਰਾਉਣੇ ਨੇ, 20-25 ਦੁਪੱਟੇ ਨੇ ਜੀ, ਕੁਛ ਟਾਪਟੇ ਨੇ, ਉਹਨਾਂ ਨੂੰ ਡਾਈ ਕਰਾ ਕੇ ਫਿਰ ਆਪਾਂ ਕੱਲ੍ਹ ਨੂੰ ਸੌਰੀ ਹਾਂ ਕੱਲ੍ਹ ਨੂੰ ਸ਼ਨੀਵਾਰ ਹੈ, ਸੰਡੇ ਨੂੰ ਸਾਰੇ ਆਪਾਂ ਟੇਲਰਾਂ ਕੋਲ ਜਾ ਦੇ ਆਵਾਂਗੇ, ਕਿ ਸੰਡੇ ਨੂੰ ਥੋੜ੍ਹਾ ਜਿਹਾ ਟੇਲਰ ਫ੍ਰੀ ਹੁੰਦੇ ਨੇ ਰੈਸਟ ਜੀ ਤੇ। ਉਸ ਤੋਂ ਬਾਅਦ ਫਿਰ ਉਹ ਹੋਰ ਦਿਨ ਬਿਜੀ ਹੁੰਦੇ ਨੇ, ਉਹਨਾਂ ਟਾਈਮ ਲੱਗ ਜਾਂਦਾ ਹੈ ਨਾ ਨਾਪ ਵਗੈਰਾ ਲਿਖਾਉਂਦਿਆਂ ਨੂੰ। ਹੁਣ ਮੈਨੂੰ 3-4 ਦਿਨ ਹੋ ਗਏ ਬਾਜ਼ਾਰ ਜਾਇਆ ਵੀ ਨਹੀਂ ਗਿਆ, ਤੇ ਅੱਜ ਜਾ ਰਹੇ ਹਾਂ। ਆਪਾਂ ਨੇ ਸਮਾਨ ਇਕੱਠਾ ਕਰ ਲਿਆ। ਕਿੱਥੇ ਪ੍ਰੈਸ ਲਗਾਈ ਪਈ ਹੈ? ਤੇ ਮੈਂ ਹਸਪ੍ਰੀਤ ਦੇ ਦੁਪੱਟੇ ਤੇ ਕਰਦੀ ਹਾਂ ਜੀ ਪ੍ਰੈਸ। ਸੂਟ ਉਹਨੇ ਪ੍ਰੈਸ ਕਰ ਲਿਆ ਸੀ ਪਹਿਲਾਂ, ਵਿੱਚ ਦੀ ਲਾਈਟ ਵਗ ਗਈ। ਹੁਣ ਨਾ ਲਾਈਟ ਸਵੇਰੇ ਕੱਟਣ ਲੱਗ ਗਏ ਕਣਕਾਂ ਪੱਕੀਆਂ ਕਰਕੇ, ਜਲਦੀ ਜਲਦੀ ਕੰਮ ਕਰਨੇ ਪੈਂਦੇ ਨੇ ਬਸ, ਨਹੀਂ ਫਿਰ ਇਹਨੂੰ ਪਾਣੀ ਵਿੱਚ ਦੀ ਕੱਢ ਕੇ ਸੁੱਕਣੀ ਪਾ ਲੈਂਦੇ। ਚਲੋ ਹੁਣ ਲਾਈਟ ਆ ਗਈ। ਮੈਂ ਤਾਂ ਇਹੀ ਕਰਦੀ ਹਾਂ ਹੁਣ, ਪਤਾ ਗਰਮੀ ਹੈ, ਧੁੱਪ ਜ਼ਿਆਦੇ ਹੈ, ਦੁਪੱਟੇ ਛੇਤੀ ਸੁੱਕ ਜਾਂਦੇ ਨੇ, ਵਲ ਨਿਕਲ ਜਾਂਦੇ ਨੇ ਉਹਦੇ ਵਿੱਚ। ਜਦੋਂ ਆਪਾਂ ਪਾਣੀ ਵਿੱਚ ਦੀ ਕੱਢ ਕੇ ਚੰਗੀ ਤਰ੍ਹਾਂ ਝਾੜ ਕੇ ਪਾ ਦਈਏ ਉਹਨੂੰ, ਪ੍ਰੈਸ ਵਰਗੀ ਹੋ ਜਾਂਦੇ ਨੇ ਤੇ ਤਿਆਰ ਹੁੰਦੇ ਹੁੰਦੇ ਸੁੱਕ ਜਾਂਦੇ ਨੇ। ਧੁੱਪ ਇੰਨੀ ਜ਼ਿਆਦੇ ਹੈ, ਬਹੁਤ ਗਰਮੀ ਪੈਣ ਲੱਗ ਗਈ, ਜੂਨ ਜੁਲਾਈ 'ਚ ਕੀ ਬਣੂਗਾ ਆਪਣਾ। ਤੇ ਪਿੰਦਰ ਗਿਆ ਜੀ ਸਾਈਕਲ ਹੀ ਲੈਣ, ਉਹ ਜਿੰਮ ਜਾਂਦੇ ਹੁੰਦੇ ਨੇ, ਹੁਣ ਉਹ ਸਾਈਕਲੀਆਂ ਤੇ ਜਾਇਆ ਕਰਨਗੇ। ਸਾਡੇ ਸਾਈਕਲ ਪਹਿਲਾਂ ਹੈਗੀ ਤਾਂ ਹੈਗੀ, ਉਹ ਨਾ ਕੁਛ ਹੁਣ ਪਿੰਦਰ ਦਾ ਕੱਦ ਵੱਡਾ ਹੋ ਗਿਆ, ਉਹਦੇ ਗੋਡੇ ਵੱਜਦੇ ਨੇ ਉਹ 'ਚ। ਤੇ ਹਰਸ਼ਪ੍ਰੀਤ ਜਾ ਰਹੀ ਹੈ ਆਪਦੀ ਸਹੇਲੀ ਦੇ ਬਰਥਡੇ ਤੇ, ਫਿਰ ਸਹੇਲੀ ਉਹਦੀ ਜਾਊਗੀ ਮੈਨੂੰ ਲੱਗਦਾ ਕੈਨੇਡਾ। ਉਹ ਕਹਿੰਦੀ ਮੇਰਾ ਫਿਰ ਮੈਂ ਵਗ ਜੂੰਗੀ ਅਗਲੇ ਬਰਥਡੇ ਨੂੰ, ਥੋੜ੍ਹਾ ਟਾਈਮ ਹੀ ਰਹਿੰਦਾ ਉਹਦਾ ਜਾਣ ਦਾ। ਅਜੇ ਇਹਨੇ ਤਾਂ ਪਹਿਲਾਂ ਮਨਾ ਕਰਤਾ ਸੀ, ਇਹਨੇ ਪੜ੍ਹਨਾ ਸੀਗਾ। ਤੇ ਕਲਾਸਾਂ ਕਲੂਸਾਂ ਲੱਗਦੀਆਂ ਨੇ, ਫਿਰ ਔਖਾ ਹੋ ਜਾਂਦਾ ਬੱਚਿਆਂ ਦਾ ਪੜ੍ਹਾਈ ਬਿਨਾਂ ਵੀ ਹਨਾ, ਇੰਨੇ ਪੈਸੇ ਲਾਉਣੇ। ਬਸ ਥੋੜ੍ਹਾ ਟਾਈਮ ਹੀ ਮੇਰੇ ਨਾਲ ਹੀ ਜਾਊਗੀ, ਇੰਨੇ ਮੈਂ ਦੁਪੱਟੇ ਡਾਈ ਕਰਨੇ ਦੇ ਦੂੰ। ਬਸ ਇਹ ਅੱਧਾ ਘੰਟਾ ਜਾ ਕੇ ਅਸੀਂ ਇਕੱਠੇ ਮੁੜ ਆਵਾਂਗੇ। ਆ ਕੇ ਫੇਰ ਸ਼ਾਮ ਨੂੰ ਜਾਣਾ ਹੁੰਦਾ ਅਸੀਂ ਨੇ ਜੀ, ਤਾਂ ਹੀ ਆਪਣੀ ਵੀਡੀਓ ਲੇਟ ਆਉਣ ਲੱਗ ਗਈ ਹੁਣ। ਤੇ ਸਾਨੂੰ ਵਾਪਸ ਮੁੜਦੇ ਕਰਦੇ 7 ਵੱਜ ਜਾਂਦੇ ਨੇ। ਆ ਕੇ ਫਿਰ ਫਟਾਫਟ ਸਬਜ਼ੀ ਵੀ ਬਣਾਉਣੀ ਹੁੰਦੀ ਹੈ, ਰੋਟੀ ਵੀ ਬਣਾਉਣੀ ਹੁੰਦੀ ਹੈ। ਮੱਝਾਂ ਦਾ ਹਜੇ ਸਰਦਾਰ ਜੀ ਕਰ ਲੈਂਦੇ ਨੇ। ਉੱਤੋਂ ਸੀਜ਼ਨ ਦਾ ਜ਼ੋਰ ਆ ਗਿਆ ਜੀ, ਉੱਤੋਂ ਇਹਨਾਂ ਦੇ ਪੇਪਰਾਂ ਦਾ, ਬਹੁਤ ਕੰਮ ਔਖਾ ਹੋ ਗਿਆ। ਮੇਰੀ ਤਾਂ ਜਮੀ ਬੇਵਾਹ ਹੋ ਜਾਂਦੀ ਹੈ। ਪਿੰਦਰ ਹੁਣ ਆਉਂਦਾ ਹੈ ਸੁਨਾਮੋਂ, ਸਾਈਕਲ ਹੀ ਲੈ ਕੇ ਆਊਗਾ। ਤੇ ਸਾਰੇ ਬੱਚਿਆਂ ਕੋਲੇ ਹੈਗੀਆਂ ਤੀਆਂ ਹਨਾ, ਤੁਹਾਨੂੰ ਪਤਾ ਹੈ ਵੀ ਅੱਜ ਕੱਲ੍ਹ ਬਾਕੀ ਹੈ ਵੀ ਕਲਯੁੱਗ ਹੈ ਨਾ, ਕੋਈ ਨਾ ਕਿਸੇ ਨੂੰ ਲੈ ਕੇ ਜਾਵੇ, ਨਾ ਕੋਈ ਮੰਗੀ ਚੀਜ਼ ਦੇਵੇ, ਤੇ ਇੱਕ ਦਿਨ 'ਚ ਹੀ ਅਗਲੇ ਦਾ ਐਂ ਹੋ ਜਾਂਦਾ, ਪਤਾ ਨਹੀਂ। ਨਾਲੇ ਉਹਦਾ ਕਿਹੜਾ ਕੁਛ ਘਸਦਾ ਨਾ, ਉਹਦਾ ਤਾਂ ਤੇਲ ਵੀ ਨਹੀਂ ਮੱਚਦਾ। ਬਸ ਊਈਂ ਅੱਜ ਕੱਲ੍ਹ ਕਲਯੁੱਗ ਹੈ ਜੀ, ਕੀ ਕਹੀਏ।
ਹਰੇਕ ਬੰਦਾ ਆਪਦੇ ਵਰਗਾ ਨਹੀਂ ਹੁੰਦਾ। ਮੈਂ ਜਮੀ ਨਹੀਂ ਕਦੇ ਕਿਸੇ ਨੂੰ ਜਵਾਬ ਦਿੱਤਾ, ਚਾਹੇ ਕਿੰਨੀ ਮਰਜ਼ੀ ਉਹ ਹੋਵੇ ਚੀਜ਼, ਚਾਹੇ ਅਸੀਂ ਆਪ ਔਖੇ ਹੋ ਲਈਏ, ਪਰ ਅਸੀਂ ਕਦੇ ਵੀ ਕਿਸੇ ਨੂੰ ਨਾਲ ਲਿਜਾਣ ਤੋਂ ਜਾਂ ਕਦੇ ਵੀ ਜਵਾਬ ਨਹੀਂ ਦਿੱਤਾ। ਪਤਾ ਨਹੀਂ ਕਿਉਂ ਲੋਕਾਂ ਦੇ ਹਾਜ਼ਮੇ ਏਡੇ ਏਡੇ ਕੀ ਹੋਏ ਪਏ ਨੇ। ਚਲੋ ਜੀ, ਦੁਪੱਟਾ ਪ੍ਰੈਸ ਹੋ ਗਿਆ ਇਹਦਾ। ਕਹਿੰਦੀ ਮੈਂ ਅੱਜ ਬਰਥਡੇ ਤੇ ਸੂਟ ਪਾ ਕੇ ਜਾਣਾ। ਇਹਦੇ ਕਰਮਾਂ ਦੀ ਲਾਈਟ ਆ ਗਈ ਦੁਬਾਰੇ, ਨਹੀਂ ਤਾਂ ਜਮੀ ਫਿਰ ਪਾਣੀ ਵਿੱਚ ਦੀ ਕੱਢ ਕੇ ਕਰਲਾ ਪਰਲਾ ਜਿਹਾ ਕਰ ਦਿੰਦੇ। ਤੇ ਇਸ ਤਰ੍ਹਾਂ ਦਾ ਦੁਪੱਟਾ, ਬਹੁਤ ਸੋਹਣਾ ਸੂਟ ਬਣੇ ਹੋਏ ਨੇ ਸਕਿਨ ਕਲਰ ਦੇ, ਬਹੁਤ ਸੋਹਣੇ ਵੈਲਵਟ ਦੇ ਵਿੱਚ ਇਸ ਤਰ੍ਹਾਂ ਦੇ ਪੈਚ ਲੱਗੇ ਹੋਏ ਨੇ ਵਰਕ ਵਾਲੇ। ਇਹ ਆਪਾਂ ਨੇ ਤਿਆਰ ਨਹੀਂ ਕਰਵਾਇਆ ਜੀ, ਇਹ ਆਪਾਂ ਨੇ ਇੱਦਾਂ ਹੀ ਬਣਿਆ ਬਣਾਇਆ ਲਿਆ ਸੀ, ਉਦੋਂ ਸਾਡੇ ਕੋਲ ਟਾਈਮ ਥੋੜ੍ਹਾ ਸੀਗਾ ਤਿਆਰ ਕਰਨ ਲਈ। ਤੇ ਚਲੋ ਜੀ, ਮੈਂ ਹੁਣ ਧਰ ਲਈਏ ਸਮਾਨ ਆਪਣਾ। ਮੈਂ ਪਹਿਲਾਂ ਤੜਕੇ 2 ਘੰਟੇ ਲਾ ਕੇ ਇਹ ਸਾਰਾ ਸਮਾਨ ਕੱਢਿਆ। ਇਹ ਜਿਹੜਾ ਝੋਲਾ ਸਾਰਾ ਇਹ ਦੁਪੱਟੇ ਡਾਈ ਕਰਾਉਣ ਵਾਲੇ ਸੂਟਾਂ ਦਾ, ਉਹ ਕਰਾ ਕੇ ਡਾਈ ਕਰਾਉਣ ਵਾਲੇ। ਆਹ ਤੌਲੀਏ ਸੁੱਕਣੇ ਪਾਉਣੇ ਤੇ। ਇਹਦੇ ਬੂਟ ਵੀ ਲੈ ਕੇ ਜਾਣੇ ਤੇ ਹੈ ਨਾ। ਕਿੱਥੇ ਓਏ ਬੂਟ? ਹੈਂ? ਓਏ ਬਦਲਣ ਵਾਲੇ ਕਹਿੰਦੀ ਆ ਮੈਂ। ਫਿਰ ਜਾਂਦੇ ਹੋ, ਫਿਰ ਬਾਜ਼ਾਰ ਵਿੱਚ ਜਾਣਾ ਪਊ ਆਪਾਂ ਨੂੰ। ਕੱਲ੍ਹ ਨੂੰ ਬਦਲ ਲੇਂਗੇ। ਚਲ ਠੀਕ ਹੈ। ਚਲੋ ਜੀ, ਟਾਈਮ 2 ਵੱਜ ਗਏ ਤੇ ਆਪਾਂ ਚਾਹ ਰੱਖ ਲਈ। ਧੁੱਪ ਬਹੁਤ ਤੇਜ਼ ਹੋਈ ਪਈ ਹੈ। ਅੱਜ ਮੈਂ ਤਾਂ ਕੱਪੜੇ ਧੋਣ ਵਾਲੀ ਮਸ਼ੀਨ ਵੀ ਨਹੀਂ ਲੱਗੀ, ਤੜਕੇ ਸੂਟ ਸਾਟ ਕੱਢਣ ਲੱਗ ਗਈ, ਦੁਪੱਟੇ ਸਿਲਾਈ ਵਾਲੇ, ਦੁਪੱਟੇ ਡਾਈ ਵਾਲੇ। ਇੱਧਰ ਪਿੰਦਰ ਸਿੰਘ ਲਿਆਇਆ ਨਵੀਂ ਸਾਈਕਲ ਜੀ, ਦੇਖੋ ਫੌਜੀ ਵਾਲੇ ਕਲਰ ਦੀ। ਪਿੰਦਰ, ਸੇਕਰ ਵੀ ਦੇਤਾ ਨਾਲ। ਹੈਂ ਓਏ, ਲੈ, ਦੇਖੋ ਪਿੰਦਰ ਦੀ ਸਾਈਕਲ। ਪਹਿਲਾਂ ਵਾਲੀ ਸਾਈਕਲ ਹੀ ਆਪਾਂ 4500 ਦੀ ਲਿਆਂਦੀ ਤੀ, 4500 ਦੀ। ਲਾਈਟ ਵੀ ਲੱਗੀ ਹੋਈ ਹੈ ਇਹਦੇ, ਉਹ ਵੀ ਵੱਜਦਾ ਹੈ। ਉਹ ਆਹ ਲੱਗਿਆ ਹੋਇਆ ਹਾਰਨ ਜਿਹਾ। ਹੈਂ? ਆਹ ਕੀ ਹੈ ਹੋਰ ਇਹਦੇ ਮੂਹਰੇ? ਅੱਛਾ, ਹੁਣ ਵੱਡੇ ਟਾਇਰਾਂ ਵਾਲਿਆਂ ਦਾ ਟਾਈਮ ਮਾਹੌਲ ਆ ਗਿਆ ਹਨਾ। ਪਹਿਲਾਂ ਦੂਜੇ ਸਾਈਕਲ ਹੁੰਦੇ ਸੀ ਸਿੰਪਲ।
ਖੜਾਉਣ ਨੂੰ ਸਾਡੇ ਪਹਿਲਾਂ ਨਹੀਂ ਤੀ ਸਾਧਨ ਥਾਂ ਹੈਗਾ। ਇੱਕ ਸਰਦਾਰ ਜੀ ਦੀ ਸਾਈਕਲ ਹੀ ਆ, ਉਹ ਲਿਆ ਕੇ ਦਿੱਤੀ ਤੀ, ਉਹ 4500 ਦੀ ਲਿਆਂਦੀ, 4500 ਦੀ। ਹੁਣ ਇਹ ਆਈ ਹੈ ਜੀ 8000 ਦੀ। ਇਹ ਨਾ ਜਿੰਮ ਜਾਂਦੇ ਹੁੰਦੇ ਤੇ ਪਹਿਲਾਂ ਇਹ ਅਮਨੂ ਵਾਲੀ ਲੈ ਜਾਂਦਾ ਸੀ, ਦੋ ਤਿੰਨ ਕੁ ਦਿਨ ਉਹ ਲੈ ਕੇ ਗਿਆ ਤੇ ਫਿਰ ਸਰਦਾ ਹੈ ਨਹੀਂ ਤੀ। ਬਾਕੀ ਤੁਹਾਨੂੰ ਅੱਜ ਕੱਲ੍ਹ ਕਲਯੁੱਗ ਦਾ ਪਤਾ ਹੀ ਹੈ, ਜੇ ਇੱਕ ਦਿਨ ਅਗਲਾ ਚੀਜ਼ ਦੇ ਦਿੰਦਾ, ਹਾਜ਼ਮਾ ਨਹੀਂ ਹੈਗਾ ਦੂਜੇ ਦਿਨ। ਸਮਾਂ ਬਹੁਤ ਮਾੜਾ ਚੱਲ ਰਿਹਾ। ਪਹਿਲਾਂ ਨਾ ਲੋਕ ਐਡੇ ਐਡੇ ਚੀਜ਼ਾਂ ਦੇ ਹਾਜ਼ਮੇ ਹੁੰਦੇ ਤੇ। ਪਹਿਲਾਂ ਵਾਲੇ ਪੁਰਾਣੇ ਟਾਈਮ ਦੇ ਲੋਕਾਂ 'ਚ ਸਹਿਣਸ਼ੀਲਤਾ ਤੀ ਜਿਹੜੀ ਬਹੁਤ ਜ਼ਿਆਦਾ ਤੀ, ਹਾਜ਼ਮੇ ਬਹੁਤ ਵੱਡੇ ਤੇ। ਹੁਣ ਵਾਲੇ ਤਾਂ ਜੇ ਆਪਾਂ ਇੱਕ ਚੀਜ਼ ਲੈ ਲਈਏ, 10 ਮਿੰਟ 'ਚ ਢਾਈ ਫੱਟ ਕਰ ਦਿੰਦੇ ਨੇ। ਇਹ ਦੋ ਤਿੰਨ ਦਿਨ ਗਿਆ ਨਹੀਂ, ਇਹਨੇ ਤਾਂ ਬਹੁਤ ਕਿਹਾ, ਕਹਿੰਦਾ ਕਾਹਨੂੰ ਤੁਸੀਂ ਮੈਨੂੰ ਪੈਸੇ ਲਾਉਂਦੇ ਹੋ, ਛੱਡ ਪਰੇ। ਤੇ ਮੈਂ ਤਾਂ ਜਾਣਾ ਹੀ, ਚੱਲ ਮੈਂ ਜਾਣੂ, ਜਾਂਦਾ ਨਹੀਂ ਹੈਗਾ। ਕਹਿੰਦਾ ਉਹ ਸਾਈਕਲ ਹੀ ਨਾ ਦੂਜੀ ਤੋਂ ਚੱਲਦੀ ਨਹੀਂ, ਇਹਦਾ ਕੱਦ ਲੰਬਾ ਹੋ ਗਿਆ, ਇਹਦਾ ਗੋਡੇ ਵੱਜਣ ਲੱਗ ਗਏ। ਉਹ ਛੋਟੀ ਸੀ ਉਦੋਂ, ਇਹਨੂੰ ਛੋਟੇ ਹੁੰਦੇ ਨੇ ਲਿਆ ਕੇ ਦਿੱਤੀ ਸੀ ਚੌਥੀ ਕਲਾਸ 'ਚ, ਤਾਂ ਕਰਕੇ ਹੁਣ ਇਹ ਤੋਂ ਚੱਲਦੀ ਨਹੀਂ ਤੀ, ਇਹਦੇ ਗੋਡੇ ਵੱਜਦੇ ਤੇ ਵਿੱਚ। ਉਹ ਸਰਦਾਰ ਜੀ ਖੇਤ ਖੂਤ ਲੈ ਜਾਂਦੇ ਤੇ ਖੇਤ ਖੂਤ ਤਾਂ ਇਹ ਵੀ ਲੈ ਜਾਂਦਾ ਸੀ ਵੀ ਐਡੀ ਦੂਰ ਹੈ ਨਾ, ਉਹ ਸੁਨਾਮ ਜਾਣਾ ਪੈਂਦਾ ਜਿੰਮ 'ਚ ਵੀ ਇਹਨਾਂ ਨੂੰ, ਸਾਨੂੰ 3, 3.5 ਕਿਲੋਮੀਟਰ ਪੈ ਜਾਂਦਾ। ਤਾਂ ਕਰਕੇ ਇਹ ਫਿਰ ਕਹਿੰਦਾ ਚੱਲ ਨਹੀਂ ਜਾਂਦਾ, ਕਾਹਨੂੰ ਪੈਸੇ ਲਾਉਣੇ ਨੇ। ਫਿਰ ਮੈਨੂੰ ਐਂ ਜੇ ਹੋ ਗਿਆ ਵੀ ਨਾਲ ਤਾਂ ਜਿੰਮ 'ਚ ਪੈਸੇ ਭਰੀ ਬੈਠਾ ਵੀ ਵਿਚਾਰਾ ਐਂ ਜੇ ਕਰੂਗਾ ਹੈ ਨਾ ਵੀ ਮੈਂ ਜਾਣਾ ਲੱਗਿਆ ਸੀਗਾ, ਮੈਂ ਹਟ ਗਿਆ। ਪਤਾ ਮਾਂ ਪਿਓ ਆਪਦੇ ਬੱਚਿਆਂ ਵਾਸਤੇ ਹੀ ਕਰਦੇ ਨੇ ਹੈ ਨਾ, ਪਰ ਜੇ ਬੱਚੇ ਸਹੀ ਰਾਹ ਪੈ ਜਾਣ, ਮਾੜੇ ਕੰਮਾਂ ਤੋਂ ਬਚਣ, ਮਾਂ ਪਿਓ ਕਦੇ ਵੀ ਕਿਸੇ ਚੀਜ਼ ਕਨੀਓਂ ਬੱਚੇ ਨੂੰ ਤਰਸਣ ਨਹੀਂ ਦਿੰਦਾ, ਚਾਹੇ ਔਖਾ ਹੋ ਕੇ ਚੀਜ਼ ਲੈ ਕੇ ਆਵੇ ਹੈ ਨਾ। ਪਰ ਬਸ ਇਹੀ ਹੈ, ਮੈਂ ਤਾਂ ਬੱਚਿਆਂ ਨੂੰ ਇਹੀ ਉਹ ਹੈ ਵੀ ਚੀਜ਼ ਤਾਂ ਮਾਂ ਪਿਓ ਤੁਹਾਨੂੰ ਔਖੇ ਸੌਖੇ ਦਵਾ ਹੀ ਦੇਣਗੇ ਹੈ ਨਾ, ਮਹੀਨਾ ਲੇਟ, 6 ਮਹੀਨੇ ਲੇਟ ਵੱਧ ਤੋਂ ਵੱਧ, ਪਰ ਮਾਂ ਪਿਓ ਦੀ ਵੀ ਕਦਰ ਕਰਿਓ ਤੁਸੀਂ, ਕੋਈ ਗਲਤ ਨਸ਼ਿਆਂ ਦੇ ਵਿੱਚ ਨਾ ਪੈ ਜਿਓ। ਚੱਲ ਪੜ੍ਹਦੇ ਤਾਂ ਮੁੰਡਿਆਂ ਦਾ ਤਾਂ ਪਤਾ ਹੀ ਹੈ ਹੁਣ ਜਿੰਨਾ ਕੁ ਪੜ੍ਹਦੇ ਨੇ। ਵੈਸੇ ਕੋਸ਼ਿਸ਼ ਆਈ ਆ ਵੀ ਜਵਾਕ ਕਹਿੰਦੇ ਆ ਵੀ ਪੜ੍ਹ ਲਓ ਭਾਈ, ਵਧੀਆ ਪੜ੍ਹ ਲਿਖ ਕੇ ਕੁਛ ਬਣ ਜਾਓਗੇ। ਅੱਜ ਕੱਲ੍ਹ ਦੀ ਮਹਿੰਗਾਈ ਦਾ ਟਾਈਮ, ਮਹਿੰਗਾਈ ਦੇ ਜ਼ਮਾਨੇ 'ਚ ਬਹੁਤ ਕੁਛ ਔਖਾ ਸਾਰਾ ਕੁਛ ਕਰਨਾ ਹੈ ਨਾ। ਤੇ ਚਲੋ ਜੀ, ਇੱਕ ਆਪਾਂ ਲਿਆਏ ਗ੍ਰਾਈਂਡਰ ਅੱਜ ਅਸੀਂ। 8 ਦਿਨਾਂ ਬਾਅਦ ਸੁਨਾਮ ਗਈ ਸੀ ਮੈਂ, 10:30 ਵਜੇ ਦੀ ਗਈ ਹੋਈ, 1:45 ਵਜੇ ਆਈ ਹਾਂ। ਇੱਕ ਮੈਂ ਗ੍ਰਾਈਂਡਰ ਲਈ, ਸਾਡਾ ਨਾ ਉਹ ਹੋ ਗਿਆ ਸੀਗਾ ਵਿਚਾਰਾ, ਉਹ ਮੈਂ ਸਾਡੀ ਮੰਮੀ ਉਹਦੇ 7-8 ਸਾਲਾਂ ਦਾ ਸੀ, ਉਹ ਮਾੜਾ ਜਿਹਾ ਖਰਾਬ ਹੋ ਜਾਂਦਾ ਸੀ, ਲੈ ਜਾਂਦੇ, ਉਹ 70 ਰੁਪਏ ਲੈ ਲੈਂਦਾ, ਸਾਨੂੰ ਸਮਾਰ ਕੇ ਦੇ ਦਿੰਦਾ ਵਿਚਾਰਾ, ਮਹੀਨਾ ਕੱਟ ਜਾਂਦਾ, ਉਹ ਫੇਰ 70 ਲੈ ਲੈਂਦਾ। ਉਦੋਂ ਤੁਹਾਨੂੰ ਪਤਾ ਵੀ ਇੰਨਾ ਹੈ ਨਹੀਂ ਸੀ ਹੈ ਨਾ, ਉਦੋਂ ਜਿਹੜੀ ਮੋਟਰ ਦੀ ਉਹਦੀ ਛੋਟੀ ਸੀ, ਉਹ 700 ਦਾ ਆਇਆ ਸੀ। ਇਹ ਆਇਆ ਜੀ 1000 ਰੁਪਏ ਦਾ। ਇਹ ਹੁਣ ਆਪਾਂ ਵੱਡੀ ਮੋਟਰ ਵਾਲਾ ਲਿਆਂਦਾ, ਜਿਵੇਂ ਆਪਾਂ ਘਿਓ ਘੂ ਬਣਾਉਂਦੇ ਆ ਹੈ ਨਾ, ਉਦੋਂ ਜਾਮ ਨਹੀਂ ਹੁੰਦਾ। ਇੱਕ ਉਹ ਕਹਿੰਦਾ ਤੁਸੀਂ ਉਹਦੀ ਗਰਮ ਗਰਮ ਪਾਣੀ 'ਚ ਧੋਇਆ ਕਰੋ ਇਹਨੂੰ। ਪਹਿਲਾਂ ਸਾਡੇ ਇਦਾਂ ਹੀ ਸੀ, ਹੁਣ ਇਹਦਾ ਸਾਰਾ ਕਵਰ ਹੋਇਆ ਹੋਇਆ, ਇਸ ਤਰ੍ਹਾਂ ਲਿਆਂਦਾ ਆਪਾਂ ਨੇ। ਇਹ ਹੈਗਾ ਜੀ ਓਰੀਓ ਕੰਪਨੀ ਦਾ, 1 ਸਾਲ ਦੀ ਇਹਦੀ ਗਾਰੰਟੀ ਦਿੱਤੀ ਆਪਾਂ ਨੂੰ। ਤੇ ਅੱਜ ਤੋਂ 3-4 ਦਿਨ ਹੋ ਗਏ, ਉਹ ਲੈ ਕੇ ਗਏ ਸੀ ਸਰਦਾਰ ਜੀ, ਉਦੋਂ ਮੈਂ ਫੜਾਇਆ, ਉਹ ਕਹਿੰਦੇ ਵੀ ਹੁਣ ਤਾਂ ਇਹਦੀ ਮੋਟਰ ਵੀ ਮੱਚ ਗਈ, ਹੁਣ ਤਾਂ ਨਹੀਂ ਇਹ ਚੱਲਦਾ, ਤੁਸੀਂ ਬਾਹਲਾ ਟਾਈਮ ਹੋ ਗਿਆ, ਚੱਲ 6-7 ਸਾਲ ਹੋ ਗਏ, ਲਾਹਾ ਲੈ ਲਿਆ, ਹੁਣ ਤੁਸੀਂ ਇਹਨੂੰ ਛੱਡ ਦਿਓ। ਚਲੋ ਜੀ, ਹੁਣ ਇਹ ਵੀ ਬਹੁਤ ਔਖੇ ਤੇ ਅਸੀਂ, ਹੈ ਨਾ, ਉਹ ਕਈ ਵਾਰ ਨਾ ਸਾਨੂੰ ਆਦਤ ਹੈ, ਅਸੀਂ ਲੱਸੀ ਬਣਾ ਕੇ ਦਹੀਂ ਦੀ ਰੋਟੀ ਵੱਧ ਖਾ ਕੇ ਰਾਜੀ ਹਾਂ। ਹੁਣ ਸਾਨੂੰ 5-6 ਦਿਨ ਹੋ ਗਏ ਤੇ ਇਕੱਲੀ ਦਹੀਂ ਨਾਲ ਹੀ ਟਾਈਮ ਪਾਸ ਕਰਨਾ ਪੈਂਦਾ ਤੇ ਰੱਜ ਜਾ ਨਹੀਂ ਆਉਂਦਾ। ਮੈਨੂੰ ਤਾਂ ਲੱਸੀ ਬਿਨਾਂ, ਮੈਨੂੰ ਤੇ ਪਿੰਦਰ ਨੂੰ ਤਾਂ ਜਮੀ ਨਹੀਂ ਸਰਦਾ। ਤੀਤੀ ਦੇ ਸਰਦਾਰ ਜੀ ਹਜੇ ਸਾਰ ਲੈਂਦੇ ਨੇ ਤੇ ਲੱਸੀ ਬਿਨਾਂ ਸਾਨੂੰ। ਤੇ ਚਲੋ ਜੀ, ਇਹ ਆਪਾਂ ਪਿੰਦਰ ਨੂੰ ਖੋਲੂਗੀ, ਉੱਥੇ ਕੱਸ ਦੂ, ਇਹ ਨਾਲ ਦਿੱਤਾ ਹੈ। ਇਹਦੇ ਇਹ ਲੱਗ ਜਾਂਦੇ ਹੁੰਦੇ ਨੇ ਜੀ ਕੰਧ 'ਚ ਇਸ ਤਰ੍ਹਾਂ, ਫਿਰ ਇਹਦੇ ਉੱਪਰ ਇਸ ਤਰ੍ਹਾਂ ਟੰਗਿਆ ਜਾਂਦਾ। ਪਹਿਲਾਂ ਵੀ ਦਿੱਤਾ ਹੋਇਆ ਸੀ, ਪਹਿਲਾਂ ਅਸੀਂ ਜਦੋਂ ਰੰਗ ਕਰਿਆ ਉਦੋਂ ਕੱਢਤਾ, ਕੱਢ ਕੇ ਸਿੱਟਤਾ, ਮੁੜ ਕੇ ਕਿਸੇ ਨੇ ਲਾਇਆ ਹੀ ਨਹੀਂ, ਬਸ ਉਹ ਐਂ ਨਟ ਨੁੱਟ ਹੋਏ ਗਏ ਨੇ। ਇਹਦੇ ਨਟ ਵੀ ਮੈਂ ਦੇਖਦੀ ਹਾਂ ਵਿੱਚ ਪਤਾ ਨਹੀਂ ਕਿੱਧਰ ਹੈਗੇ ਨੇ, ਪਤਾ ਨਹੀਂ ਐਂ ਟੰਗਿਆ ਜਾਂਦਾ ਹੁੰਦਾ। ਤੇ ਚਲੋ ਜੀ, ਆਪਣੀ ਚਾਹ ਬਣ ਗਈ, ਚਾਹ ਪੀ ਲਈਏ। 8000 ਦੀ ਪਿੰਦਰ ਦੀ ਸਾਈਕਲ ਹੀ ਆਈ ਹੈ, 800, 1000 ਦਾ ਆਪਣਾ ਇਹ ਆ ਗਿਆ ਜੀ, 1200 ਮੰਗਦੇ ਸੀ, ਕੁਛ ਥੋੜਾ ਜਾਂਦੇ ਆਉਂਦੇ ਰਹਿੰਦੇ ਜਾਣ ਦੇ ਕਰਕੇ। 1000 ਰੁਪਏ ਦਾ ਆਪਣਾ ਇਹ ਆ ਗਿਆ ਜੀ ਹੈਂਡ ਬਲੈਂਡਰ, ਤੇ 1100 ਮੰਗਦੇ ਸੀ, 100 ਰੁਪਏ ਆਪਾਂ ਨੇ ਲੈਸ ਕਰਾ ਲਿਆ। ਤੇ ਹੁਣ ਆਪਾਂ ਚਾਹ ਪੀ ਲਈਏ। ਤੇ ਮੇਰੀਆਂ ਭੈਣਾਂ ਨੂੰ ਰਿਕਵੈਸਟ ਹੈ ਜੀ, ਆਪਣੇ ਕੋਲੇ ਸੂਟਾਂ ਦਾ ਹੋਰ ਨਿਊ ਸਟਾਕ ਬਹੁਤ ਵਧੀਆ ਆ ਗਿਆ। ਅੱਜ ਮੈਥੋਂ ਵੀਡੀਓ ਅਪਲੋਡ ਨਹੀਂ ਹੋਈ, ਥੋੜਾ ਜਿਹਾ ਕੰਮ ਜ਼ਿਆਦਾ ਸੀਗੇ ਤਾਂ ਕਰਕੇ। ਤੇ ਜਿਹੜੀਆਂ ਮੇਰੇ ਭੈਣਾਂ ਨੂੰ ਪ੍ਰਿੰਟ ਸੂਟ ਚਾਹੀਦੇ ਨੇ ਜੀ, ਬਹੁਤ ਸੋਹਣੇ ਨੇ, ਨਿਊ ਨਿਊ ਡਿਜ਼ਾਈਨ ਆ ਗਏ ਤਾਂ ਤੁਸੀਂ ਉੱਥੋਂ ਸਕਰੀਨਸ਼ਾਟ ਲੈ ਸਕਦੇ ਹੋ। ਬਿਨਾਂ ਲਾਈਨਿੰਗ ਤੋਂ ਬਣਨਗੇ ਜੀ, ਆਪਾਂ ਵੀਡੀਓ ਦੇ ਵਿੱਚ ਨਾਲ ਨਾਲ ਦੱਸਾਂਗੇ ਤੁਹਾਨੂੰ ਵੀ ਜਿਹੜੇ ਵੀ ਲਾਈਨਿੰਗ ਵਾਲੇ ਹੋਣਗੇ ਜਾਂ ਵਿਦਆਊਟ ਲਾਈਨਿੰਗ ਵਾਲੇ ਹੋਣਗੇ। ਤੇ ਵੈਸੇ ਹੁਣ ਜ਼ਿਆਦਾਤਰ ਇੰਡੀਆ ਦੇ ਵਿੱਚ ਤੋਂ ਲਾਈਨਿੰਗ ਵਾਲੇ ਨਹੀਂ ਚੱਲਣੇ, ਗਰਮੀ ਬਹੁਤ ਪੈਣ ਲੱਗ ਗਈ। ਹੁਣ ਹੀ ਅਪ੍ਰੈਲ ਦੇ ਮਹੀਨੇ, ਹਜੇ 4 ਤਰੀਕ ਹੋਈ ਹੈ ਅਪ੍ਰੈਲ ਦੀ, ਗਰਮੀ ਸੇਕ ਧੁੱਪਾਂ ਮਾਰਦਾ, ਤੇ ਗਾਹਾਂ ਤਾਂ ਕਿੱਥੇ, ਹੁਣ ਤਾਂ ਬਿਨਾਂ ਲਾਈਨਿੰਗ ਵਾਲੇ ਚੱਲਣਗੇ ਇੰਡੀਆ 'ਚ ਤਾਂ। ਹੋਰ ਬਾਹਰ ਫੋਰਨ ਵਾਲੀਆਂ ਕੰਟਰੀਆਂ 'ਚ ਆਪਾਂ ਪਾ ਸਕਦੇ ਹਾਂ ਜੀ, ਤੁਹਾਨੂੰ ਪਤਾ ਹੈ। ਬਾਕੀ ਬਾਹਰਲਾ ਕਸਟਮਰ ਵੈਸੇ ਵੀ ਲਾਈਨਿੰਗ ਨੂੰ ਜ਼ਿਆਦਾ ਲਾਈਕ ਕਰਦਾ, ਉਹ ਐ ਨਹੀਂ ਹੈਗਾ ਵੀ ਬਿਨਾਂ ਲਾਈਨਿੰਗ ਵਾਲੇ ਸੂਟ ਪਾ ਲੈਣਗੇ, ਉਹ ਚਾਹੇ ਕਾਟਨ ਦਾ ਸੂਟ ਹੀ ਉਹਦੇ ਲਾਈਨਿੰਗ ਲਗਵਾਉਂਦੇ ਹੀ ਲਗਵਾਉਂਦੇ ਨੇ। ਚਲੋ ਜੀ, 2:15 ਹੋ ਗਏ, ਚਾਹ ਬਣ ਗਈ ਆਪਣੀ ਤੇ ਚਾਹ ਪੀ ਲਈਏ। ਫੇਰ ਆਪਾਂ ਦੇਖਦੇ ਹਾਂ, ਹਸਪ੍ਰੀਤ ਹਜੇ ਆਈ ਨਹੀਂ, 3 ਵਜੇ ਦਾ ਉਹਦਾ ਕਲਾਸ ਦਾ ਟਾਈਮ ਹੈ। ਵੀ ਮੈਨੂੰ ਜਾਣਾ ਪਊਗਾ ਅੱਜ, ਪਿੰਦਰ ਵੀ ਘਰੇ ਆ, ਜੇ ਪਿੰਦਰ ਨੇ ਜਾਣਾ ਹੋਊ ਪਿੰਦਰ ਵਗ ਜੂਗਾ। ਤੇ ਚਲੋ ਜੀ, ਕਰੋ ਤੁਸੀਂ ਇਸ ਬਲੌਗ ਨਾਲ ਇੰਜੋਏ। ਧੰਨਵਾਦ ਸਾਰਿਆਂ ਦਾ ਇੰਨੀ ਵਧੀਆ ਵੀਡੀਓ ਤੇ ਮੈਨੂੰ ਰਿਸਪੌਂਸ ਦੇਣ ਲਈ, thank you ਜੀ। ਕਰ ਦਿਓ ਵੀਡੀਓ ਨੂੰ ਅੱਗੇ ਸ਼ੇਅਰ। ਨਿਊ ਨਿਊ ਸੂਟ ਦੇਖਣ ਲਈ ਆਪਣੇ ਆਰਕੇ ਬੁਟੀਕ ਚੈਨਲ ਨੂੰ ਸਬਸਕ੍ਰਾਈਬ ਕਰੋ। ਇੰਸਟਾਗ੍ਰਾਮ ਦੀ ਆਈਡੀ ਹੈ ਜੀ ਰਾਜਵਿੰਦਰ ਸਿੱਧੂ 955। ਦੂਸਰਾ ਆਪਣਾ ਫੇਸਬੁੱਕ ਦਾ ਪੇਜ ਹੈ ਜੀ, ਜੇ ਤੁਸੀਂ ਫੇਸਬੁੱਕ ਤੋਂ ਦੇਖਦੇ ਹੋ ਰਾਜਵਿੰਦਰ ਬਲੌਗ, ਉਹਨੂੰ ਵੀ ਤੁਸੀਂ ਫੋਲੋ ਕਰੋ। ਚਲੋ ਜੀ, ਅੱਜ ਵਾਲੀ ਵੀਡੀਓ the and ਇੱਥੇ ਹੀ, ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।